ਜੀ
ਜਿਹੜੇ ਜਾਂਦੇ ਜਾਂਦੇ ਗੀਤ ਆਏ ਨੇ ਉਹ ਬਹੁਤ ਸ਼ਾਨਦਾਰ ਲੱਗੇ ਮੈਨੂੰ।
ਜੀ
ਪੋਲੀਟੀਕਲੀ ਅਗਰ ਮੈਂ ਗਾਣੇ ਜਿਹੜੇ ਪੋਲੀਟੀਕਲੀ ਗਾਣੇ ਗਾਏ ਗਏ ਨੇ ਉਹ ਬਹੁਤ ਸ਼ਾਨਦਾਰ ਨੇ। ਉੱਥੋਂ ਇਹ ਪਤਾ ਚੱਲਦਾ ਕਿ ਕਿ ਬਾਈ ਬਾਈ ਸਿਆਣਾ ਤਾਂ ਸੀਗਾ, ਲੇਕਿਨ ਐਟ the same time ਕਿਉਂਕਿ ਇੱਕ ਵੇਵ ਚੱਲ ਰਹੀ ਸੀ, ਇੱਕ ਸਟਾਰਡਮ ਚੱਲ ਰਿਹਾ ਸੀ ਅਤੇ ਉਹ ਸਟਾਰਡਮ ਜਿਸ ਗਾਣੇ ਨਾਲ ਆਇਆ ਸੀਗਾ ਉਹ ਗਾਣੇ ਵੀ ਗਾਣੇ ਉਹਨਾਂ ਲਈ ਜ਼ਰੂਰੀ ਸੀ, ਮੈਂ ਸਮਝਦਾ।
ਹੂੰ ਸਿਆਣਾ ਸੀ, ਸਿਆਣਾ ਸੀ। ਜੀ ਜੀ
ਇੱਕ ਨਾ ਮੈਨੂੰ ਰੀਸੈਂਟ ਟਾਈਮ 'ਚ ਮੈਨੂੰ ਇਹ ਫੀਲ ਹੋਣਾ ਸ਼ੁਰੂ ਹੋਇਆ ਕਿ ਜਿੱਦਾਂ ਤੁਸੀਂ ਦੀਪ ਸਿੱਧੂ ਬਾਈ ਲਈ ਜਿਹੜੇ ਲੋਕ ਉਹਨਾਂ ਨੂੰ ਯਾਦ ਕਰਦੇ ਨੇ, ਮੈਨੂੰ ਉਹਨਾਂ ਦਾ ਉਹ ਇਮੋਸ਼ਨ ਨਾ ਫਿਰ ਵੀ ਕੰਪੈਰੀਟਿਵਲੀ ਸੱਚਾ ਲੱਗਦਾ ਉਸ ਕੰਟੈਕਸਟ ਕਿ ਤੁਸੀਂ ਅੱਜ ਕੋਈ ਰੈਂਡਮ ਵੀਡੀਓ ਬਣਾਓਗੇ ਅਗਰ ਦੀਪ ਸਿੱਧੂ ਬਾਈ ਬਾਰੇ, ਉਹ 'ਤੇ ਵਿਊਜ਼ ਨਹੀਂ ਆਉਣੇ ਇੰਨੇ, ਬਟ ਅਗਰ ਤੁਸੀਂ ਸਿੱਧੂ ਮੂਸੇਵਾਲੇ ਬਾਈ 'ਤੇ ਕੋਈ ਵੀ ਵੀਡੀਓ ਬਣਾਓ, ਹੈ ਨਾ, ਪਹਿਲਾ ਹੀ ਕੁਐਸਚਨ ਅੱਜ ਦੇ ਟਾਈਮ 'ਚ ਕੋਈ ਆਉਂਦਾ ਉਹ ਤੋਂ ਸਿੱਧਾ ਹੀ ਪੁੱਛਦਾ ਬਾਈ ਸਿੱਧੂ ਮੂਸੇਵਾਲੇ ਬਾਈ ਬਾਰੇ ਦੱਸੋ, ਕਿਉਂਕਿ ਵਿਊਜ਼ ਆਉਣੇ ਨੇ ਉਹਦੇ 'ਤੇ।
ਜੀ ਜੀ ਹੂੰ ਹਾਂਜੀ ਹੂੰ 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 ਹਾਂ
ਅਤੇ ਮੈਨੂੰ ਪਤਾ ਨਹੀਂ ਹੁਣ ਮੈਨੂੰ ਨਾ ਇਹ ਲੱਗਣ ਲੱਗ ਪਿਆ ਕਿ ਹੁਣ ਨਾ ਆਪਾਂ ਧੱਕਾ ਕਰ ਰਹੇ ਹਾਂ ਥੋੜ੍ਹਾ ਜਿਹਾ ਕਿ ਇੱਕ ਇਨਸਾਨ ਜਿਹੜਾ ਸਾਨੂੰ ਛੱਡ ਕੇ ਚਲਾ ਗਿਆ, ਅਸੀਂ ਹੁਣ ਉਹਦਾ ਫਾਇਦਾ ਤਾਂ ਨਹੀਂ ਚੱਕ ਰਹੇ।
ਜੀ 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 ਹਾਂਜੀ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਇਹ ਬੜਾ ਲੱਗਦਾ, ਹੋ ਸਕਦਾ ਮੈਂ ਗਲਤ ਹੋ ਸਕਦਾ, ਕਿ ਹੁਣ ਇੰਨੀ ਆਪਾਂ ਕਿਉਂ ਗੱਲ ਕਰ ਰਹੇ ਹਾਂ, ਆਪਾਂ ਉਹਨਾਂ ਦੇ ਯੋਗਦਾਨ ਬਾਰੇ ਗੱਲ ਕਿਉਂ ਨਹੀਂ ਕਰ ਰਹੇ?
ਨਹੀਂ ਨਹੀਂ ਠੀਕ ਹੈ ਤੁਹਾਡੀ ਗੱਲ।
ਜੇ ਕਰਨੀ ਹੈ ਉਹਨਾਂ ਦੇ ਯੋਗਦਾਨ ਬਾਰੇ ਗੱਲ ਕਰੋ ਕਿ ਕੀ ਕੰਟਰੀਬਿਊਸ਼ਨ ਹੈ ਕੀ ਨਹੀਂ ਹੈ।
ਜੀ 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 ਜੀ।
ਆਪਾਂ ਹਰ ਬੰਦੇ ਤੋਂ ਪੁੱਛੀ ਜਾ ਰਹੇ ਹਾਂ, ਹੁਣ ਉਹਨਾਂ ਨੇ ਹਜ਼ਾਰਾਂ ਬੰਦਿਆਂ ਨਾਲ ਕੰਮ ਕੀਤਾ, ਹਜ਼ਾਰਾਂ ਬੰਦਿਆਂ ਤੋਂ ਆਪਾਂ ਹੀ ਪੁੱਛੀ ਜਾਈਏ।
ਨਾਲੇ ਇਹਨਾਂ ਦਾ ਸਿਰਫ ਇੰਨਾ ਹੀ ਕਾਰਨ ਆ ਕਿ ਉਹ ਕੋਈ ਗੱਲ ਕਰੂਗਾ, ਉਸ ਕਰਕੇ ਜਿਹੜਾ ਥੰਬਨੇਲ ਆ ਨਾ ਉਹਦੇ 'ਤੇ ਸਿੱਧੂ ਦੀ ਫੋਟੋ ਲਾਵਾਂਗੇ ਤੇ ਉਹਦਾ ਟਾਈਟਲ 'ਚ ਸਿੱਧੂ ਦਾ ਲਿਖਾਂਗੇ, ਇਸ ਕਰਕੇ ਸਾਡਾ ਵੀਡੀਓ ਆ ਜਿਹੜਾ ਉਹ ਦੇਖਿਆ ਜਾਊਗਾ।
<laughs> ਜੀ
ਇਹ ਗੱਲ ਬਹੁਤ ਗਲਤ ਆ। ਫਿਰ ਗਾਣੇ ਗਾਉਣੇ, ਔਰ ਤੁਸੀਂ ਜਾਣਦੇ ਤੱਕ ਨਹੀਂ ਸੀ ਉਹਨੂੰ, ਕਦੇ ਮਿਲੇ ਨਹੀਂ ਸੀ, ਔਰ ਉਹ ਸਿੰਗਰ ਜਿਹੜੇ ਸਿੱਧੂ ਦੇ ਨਾਲ ਲੜਦੇ ਰਹੇ ਉਹ ਵੀ ਉਹਨੂੰ ਟ੍ਰਿਬਿਊਟ ਦੇਣ ਲੱਗ ਜਾਂਦੇ ਆ ਸਟੇਜ 'ਤੇ ਜਦੋਂ ਉਹ ਫੇਲ ਹੁੰਦੇ ਆ ਹਨਾ, ਉਹਨਾਂ ਨੂੰ ਆਪ ਨੂੰ ਨਹੀਂ ਕੋਈ ਸੁਣ ਰਿਹਾ ਹੁੰਦਾ, ਫਿਰ ਉਹ ਆਖਣਗੇ ਉਹ ਮਤਲਬ ਉਦੋਂ ਹੀ ਉਹ ਤੇਰਾ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਉੱਥੇ ਹੀ ਲੋਕ ਮਤਲਬ ਤਾੜੀਆਂ ਮਾਰ ਦਿੰਦੇ ਆ।
ਜੀ ਉਹ ਅੱਜ <laughs>
ਇਹ ਬਹੁਤ ਗਲਤ ਗੱਲ ਆ, ਇਹ ਬੇਈਮਾਨੀ ਆ, ਸ਼ਰੇਆਮ ਬੇਈਮਾਨੀ ਆ।
ਤੁਸੀਂ ਉਹਦੀ ਆਡੀਅੰਸ ਹੀ ਲੈ ਰਹੇ ਹੋ, ਆਪਣੇ ਜੇਬੇ ਪਾ ਰਹੇ ਹੋ।
ਹਾਂ, ਤੁਸੀਂ ਤੁਸੀਂ ਮਤਲਬ ਤੁਸੀਂ ਤੁਸੀਂ ਯਾਰ ਕਿੰਨੇ ਜ਼ਿਆਦੇ ਮਾੜੇ ਹੋ, ਕਿੰਨੇ ਜ਼ਿਆਦੇ ਤੁਸੀਂ ਵੈਸੇ ਮਤਲਬ ਫੇਲ ਵੀ ਹੋ, ਤੁਸੀਂ ਵੈਸੇ ਲਾਚਾਰ ਬੇਬਸ ਹੋ, ਤੁਹਾਨੂੰ ਕੋਈ ਨਹੀਂ ਸੁਣਦਾ, ਤੁਸੀਂ ਉਹਦਾ ਫਾਇਦਾ ਉਠਾ ਰਹੇ ਹੋ। ਮਤਲਬ ਇਹ ਬਹੁਤ ਗਲਤ ਨੇ। ਸਿੰਗਰਾਂ ਦਾ ਤਾਂ ਮੈਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਦਾ। ਇਹ ਮਤਲਬ ਉਹਦੇ ਨਾਲ ਗਾਣੇ ਗਾ ਕੇ ਵੀ ਬਾਅਦ ਦੇ ਵਿੱਚ ਉਹ ਬਦਲ ਗਏ ਹੈ ਨਾ, ਫਿਰ ਉਹ ਸਟੇਟ ਦੇ ਫੰਕਸ਼ਨਾਂ 'ਚ ਗਾ ਰਹੇ ਨੇ ਹੈ ਨਾ, ਫਿਰ ਉਹ ਕਹਿੰਦੇ ਨੇ ਮਤਲਬ ਵੀ ਪਤਾ ਨਹੀਂ ਕੀ ਕੀ ਕਰੀ ਜਾਂਦੇ ਆ।
ਹੂੰ
ਸਿੰਗਰਾਂ ਬਾਰੇ ਤਾਂ ਮੇਰਾ ਮੈਂ ਬਹੁਤ ਜ਼ਿਆਦਾ ਮੈਨੂੰ ਨਹੀਂ ਇਹਨਾਂ ਬਾਰੇ ਨਹੀਂ ਚੰਗੀ ਮੇਰੀ ਰਾਏ।
ਕਿੰਨਾ।